ਹਾਂਜੀ ਸੰਘਰਸ਼ ਤੇ ਬਹੁਤ ਕਰਨਾ ਪਿਆ ਕਿਉਂਕਿ ਹਰ ਤਰ੍ਹਾਂ ਨਾਲ ਜਿਹੜਾ ਆ ਮੇਨਟੇਨ ਕਰਨਾ ਪੈਂਦਾ ਆ ਹਰ ਦਾ ਦੀ ਕਲਾਸ ਸਾਨੂੰ ਲਾਉਣੀ ਪਈ ਫੈਮਿਲੀ ਨੇ ਬੜੀ ਸਪੋਰਟ ਕੀਤੀ ਆ ਹਸਬੰਦ ਨੇ ਵੀ ਬਹੁਤ ਸਪੋਰਟ ਕੀਤੀ ਆ ਇੱਥੋਂ ਤੱਕ ਪਹੁੰਚਣ ਦੀ ਮੈਂ ਇੱਕ ਅਕਸਰ ਹੀ ਦੇਖਿਆ ਜਾਂਦਾ ਕਿ ਮੈਰਿਡ ਵੀਮਨ ਹੋਵੇ ਔਰ ਵਰਕਿੰਗ ਵੀਮਨ ਵੀ ਹੋਵੇ ਤੇ ਉਹਦੇ ਲਈ ਸ਼ਾਇਦ ਪ੍ਰਾਇੋਰਟੀਜ਼ ਪਹਿਲੇ ਫੈਮਿਲੀ ਦੀ ਰਹਿੰਦੀ ਆ ਜੌਬ ਵੀ ਰਹਿੰਦੀ ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ ਇਹ ਸ਼ਾਇਦ ਇਹ ਹੈ ਕਿ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ ਆਪਣੇ ਬੱਚੇ ਆਪਣੇ ਹਸਬੰਦ ਨੂੰ ਵੇਖਿਆ ਆਪਣੀ ਜੌਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੌਬ ਦੇ ਨਾਲ ਮੇਰੇ ਦਫਤਰ ਵਾਲਿਆਂ ਵੀ ਮੇਰੀ ਬਹੁਤ سپورਟ ਕੀਤੀ ਮੇਰੇ ਹਸਬੰਦ ਨੇ ਵੀ ਮੇਰੇ ਬੱਚਿਆਂ ਨੇ ਵੀ ਫੈਮਿਲੀ ਨੇ ਸਾਰੇ ਨੇ ਮੈਨੂੰ ਬਹੁਤ سپورਟ ਕੀਤੀ ਹੈ ਕਿ ਜਦੋਂ ਵੀ ਮੈਨੂੰ ਕਿਸੇ ਦੀ ਲੋਟ ਪਈ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ ਇਹ ਜਦੋਂ ਤੁਸੀਂ ਅਵਾਰਡ ਜਿੱਤ ਕੇ ਆਏ ਹੋਏ ਕੰਪੀਟੀਸ਼ਨ ਕਿੱਥੇ ਹੋਇਆ ਔਰ ਇਹ ਦਿੱਲੀ ਦੇ ਵਿੱਚ ਦਵਾਰਕਾ ਵੈਲਕਮ ਆਈਟੀਸੀ ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਲੋ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿਸ ਤੋਂ ਮੈਂ ਫਰਸਟ ਰਨ ਆਪ ਲਈ ਕਿਤੋਂ ਤੱਕ ਪਹੁੰਚ ਰਾਂ ਕਿੰਨਾ ਔਖਾ ਸੀ ਨਹੀਂ ਔਖਾ ਨਹੀਂ ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ ਤੇ ਚਲੋ ਵਾਈਗੋ ਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ ਮੇਰੇ ਮਨ ਚ ਸੀ ਕਿ ਮੈਂ ਕੋਈ ਨੈਸ਼ਨਲ ਜਿੱਤ ਕੇ ਆਉਣਾ ਆ ਤੇ ਚਲੋ ਮੈਂ ਜਿੱਤ ਕੇ ਆਈ ਆ ਅੱਗੇ ਵੀ ਆਪਣੇ ਸੁਪਨੇ ਦਬ ਕੇ ਬੈਠੇ ਨਹੀਂ ਮੈਂ ਸਭ ਲਈ ਡਿਵੀਜ਼ਨ ਕਰਨੀ ਜੇ ਤਾਂ ਕਿਸੇ ਵੀ ਫੀਲ ਵਿੱਚ ਜਾਣੇ ਸੁਪਨੇ ਆ ਤੇ ਉਹਨੂੰ ਜਰੂਰ ਕਰ ਕਰਨੇ ਚਾਹੀਦੇ ਆ ਅਗੇ ਨਿਕਲ ਕੇ ਆਉਣਾ ਚਾਹੀਦਾ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ ਤੇ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹਾਂ ਹਾਂਜੀ ਸਭ ਤੋਂ ਪਹਿਲਾਂ ਮੇਰਾ ਜੜਾ ਆ April ਵਿੱਚ 2023 ਦੇ April ਵਿੱਚ ਮੈਂ ਇੱਕ ਫਾਰਮ ਅਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਆਨਲਾਈਨ ਅਡੀਸ਼ਨ ਹੋਇਆ ਉਹ ਚੋ ਮੈਂ ਜੁਣੀ ਗਈ ਤਾਂ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ May ਦੇ ਵਿੱਚ ਜਿੱਥੇ ਮੈਂ ਪੂਰੇ ਗਰਜ਼ਾਸਪੋਜ਼ਿਟੀ ਚ ਮਤਲਬ Winner ਰਹੀ ਹਾਂ ਉਸ ਤੋਂ ਬਾਅਦ ਜਿਹੜਾ ਸਾਡਾ ਇਹ ਜੀ2 ਕੈਟਾਗਰੀ ਦਾ ਜਿਹੜਾ ਆ ਜੈਪੁਰ ਹੋਇਆ ਸੀ ਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨ ਆਪਾਂ ਦਾ ਤਦ ਦਿੰਦਿਆ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਿਵਾਰਕਾ ਚ ਦਿੱਲੀ ਵਿੱਚ ਉਹਦੇ ਵਿੱਚੋਂ ਮੈਂ ਨੈਸ਼ਨਲ ਵਿੱਚੋਂ ਫਸਟ ਰਨ ਆਪਰੇ ਕਿਛੇ ਵੀ ਔਕਾ ਹੋ ਜਾਂਦਾ ਹੈ ਹਾਂਜੀ ਦਿੱਲੀ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ ਪਰ ਚਲੋ ਉਹਨਾਂ ਵੀ ਸਾਰਾ ਕੁਝ ਵੇਖ ਕੇ ਤੇ ਫਿਰ ਮੈਨੂੰ ਮਤਲਬ ਫਸਟ ਰਨ ਆਪ ਲਾਇਆ ਉਹਦੇ ਵਿੱਚ ਸਾਡਾ ਹੈ ਤੇ ਬਹੁਤ ਟਫ ਹੁੰਦਾ ਆ ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਤੇ ਜਦੋਂ ਚੈਲੈਂਜਿੰਗ ਦੀ ਉਦੋਂ ਹੋ ਜਾਂਦਾ ਹੈ ਹਾਂਜੀ ਉਹ ਤੇ ਹੈ ਸੀ ਉਦੋਂ ਤੇ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ ਤੇ ਲੇਕਿਨ ਜਦੋਂ ਕਰਾਉਨ ਮਿਲੇ ਉਦੋਂ ਦੀ ਮੂਮੈਂਟਸ ਸੀ ਉਹ ਦੱਸ ਕਿਵੇਂ ਕਹਾਂਗੇ ਦੱਸ ਨਹੀਂ ਕਰ ਸਕਦੀ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਇੰਦਾ ਹੀਰੋ ਟਾਈਮ ਮੈਨੂੰ ਤੇ ਇੱਕਦਮ ਅੱਖਾਂ ਚਤਰੂ ਆ ਗਈ ਕਿ ਮੈਂ ਵਾਕਈ ਫਰਸਟ ਅਨਰਅਪ ਬਣ ਗਈ ਆ ਹਾਂਜੀ ਸੰਘਰਸ਼ ਤੇ ਬਹੁਤ ਕਰਨਾ ਪਿਆ ਕਿਉਂਕਿ ਹਰ ਤਰ੍ਹਾਂ ਨਾਲ ਜਿਹੜਾ ਆਇਆ ਮੇਨਟੇਨ ਕਰਨਾ ਪੈਂਦਾ ਆ ਹਰ ਦਾ ਦੀ ਕਲਾਸ ਸਾਨੂੰ ਲਾਉਣੀ ਪਈ ਫੈਮਿਲੀ ਨੇ ਬੜੀ ਸਪੋਰਟ ਕੀਤੀ ਆ ਹਸਬੰਦ ਨੇ ਵੀ ਬਹੁਤ ਸਪੋਰਟ ਕੀਤੀ ਆ ਇੱਥੋਂ ਤੱਕ ਪਹੁੰਚਣ ਦੀ ਮੈਂ ਬਲਕਿ ਅਕਸਰ ਹੀ ਦੇਖਿਆ ਜਾਂਦਾ ਕਿ ਮੈਰਿਡ ਊਮਨ ਹੋਵੇ ਔਰ ਵਰਕਿੰਗ ਊਮਨ ਵੀ ਹੋਵੇ ਤੇ ਉਹਦੇ ਲਈ ਸ਼ਾਇਦ ਪ੍ਰਾਇੋਰਟੀਜ਼ ਪਹਿਲੇ ਫੈਮਿਲੀ ਵੀ ਰਹਿਦੀ ਆ ਜੌਬ ਵੀ ਰਹਿਦੀ ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ ਇਹ ਸ਼ਾਇਦ ਇਹ ਹੈ ਕਿ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਆ ਤੇ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ ਆਪਣੇ ਬੱਚੇ ਆਪਣੇ ਹਸਬੰਦ ਨੂੰ ਵੇਖਿਆ ਆਪਣੀ ਜੌਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੌਬ ਦੇ ਨਾਲ ਮੇਰੇ ਦਫਤਰ ਵਾਲਿਆਂ ਵੀ ਮੇਰੀ ਪਾਸਪੋਰਟ ਕੀਤੀ ਮੇਰੇ ਹਸਬੰਦ ਨੇ ਵੀ ਮੇਰੇ ਬੱਚਿਆਂ ਨੇ ਫੈਮਿਲੀ ਨੇ ਸਾਰੀ ਨੇ ਮੈਨੂੰ ਪਾਸਪੋਰਟ ਕੀਤੀ ਹੈ ਕਿ ਜਦੋਂ ਵੀ ਮੈਨੂੰ ਕੇਸੀ ਦੀ ਲੋਟ ਪਈ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ ਕਿ ਜਦੋਂ ਤੁਸੀਂ ਅਵਾਰਡ ਜਿੱਤ ਕੇ ਆਏ ਹੋਏ ਕੰਪੀਟੀਸ਼ਨ ਕਿੱਥੇ ਹੋਇਆ ਔਰ ਇਹ ਦਿੱਲੀ ਦੇ ਵਿੱਚ ਦਵਾਰਕਾ ਵੈਲਕਮ ਆਈਟੀਸੀ ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਦੋ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿੱਥੇ ਮੈਂ ਫਰਸਟ ਰਨਰ ਆਪਰੇ ਕਿਤੋਂ ਤੱਕ ਪਹੁੰਚੂਆਂ ਕਿੰਨਾ ਸੌਖਾ ਸੀ ਨਹੀਂ ਸੌਖਾ ਨਹੀਂ ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਂਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ ਤੇ ਚਲੋ ਵਾਈਗੋ ਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ ਮੇਰੇ ਮਨ ਚ ਸੀ ਕਿ ਮੈਂ ਕੋਈ ਨੈਸ਼ਨਲ ਜਿੱਤ ਕੇ ਆਉਣਾ ਆ ਤੇ ਚਲੋ ਮੈਂ ਜਿੱਤ ਕੇ ਆਈ ਆ ਅੱਗੇ ਵੀ ਆਪਣੇ ਸੁਪਨੇ ਦੱਬ ਕੇ ਬੈਠੇ ਨਹੀਂ ਮੈਂ ਸਭ ਲਈ ਡਿਜ਼ਾਇਨ ਕਰਨੀ ਜੇ ਤਾਂ ਕਿਸੇ ਵੀ ਫੀਲਡ ਵਿੱਚ ਜਾਂਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਸਕਾਰ ਕਰਨੇ ਚਾਹੀਦੇ ਆ ਅਗੇ ਨਿਕਲ ਕੇ ਆਉਣਾ ਚਾਹੀਦਾ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ سپورਟ ਹੋਣੀ ਚਾਹੀਦੀ ਆ ਤੇ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹਾਂ ਜੀ ਸਭ ਤੋਂ ਪਹਿਲਾਂ ਮੇਰਾ ਜੜਾ ਆ April ਵਿੱਚ 2023 ਦੇ April ਵਿੱਚ ਮੈਂ ਇੱਕ ਫਾਰਮ ਅਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਆਨਲਾਈਨ ਅਡੀਸ਼ਨ ਹੋਇਆ ਉਹ ਜੋ ਮੈਂ ਚੁਣੀ ਗਈ ਤਾਂ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਜਿਹੜਾ ਮਈ ਦੇ ਵਿੱਚ ਜਿੱਥੇ ਮੈਂ ਪੂਰੇ ਗਰਦਾਸ ਪੋਸਿਟੀ ਚ ਮਤਲਬ ਜੀਨਰ ਰਹੀ ਆ ਉਸ ਤੋਂ ਬਾਅਦ ਜਿਹੜਾ ਸਾਡਾ ਇਹ ਜੀ2 ਕੈਟਾਗਰੀ ਦਾ ਜਿਹੜਾ ਆ ਜੈਪੁਰ ਹੋਇਆ ਸੀ ਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨਰ ਆਪਾਂ ਦਾ ਖਤਮ ਦਿੱਤਾ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਿਵਾਰਤਾ ਚ ਦਿੱਲੀ ਵਿੱਚ ਉਹਦੇ ਵਿੱਚੋਂ ਮੈਂ ਨੈਸ਼ਨਲ ਵਿੱਚੋਂ ਫਸਟ ਰਨਰ ਆਪਾਂ ਕਿਤੇ ਵੀ ਔਖਾ ਹੋ ਜਾਂਦਾ ਹੈ ਹਾਂਜੀ ਦਿੱਲੀ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਬਦੀਆਂ ਸਟੇਟ ਦੀਆਂ ਲੜਕੀਆਂ ਵੀ ਸੀ ਪਰ ਚਲੋ ਉਹਨਾਂ ਵਿੱਚ ਸਾਰਾ ਕੁਝ ਵੇਖ ਕੇ ਤੇ ਫਿਰ ਮੈਨੂੰ ਮਤਲਬ ਫਸਟ ਰਨਰ ਆਪ ਲਾਇਆ ਉਹਦੇ ਵਿੱਚ ਸਾਡਾ ਹੈ ਤੇ ਬਹੁਤ ਟਫ ਹੁੰਦਾ ਆ ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਤੇ ਜਦੋਂ ਚੈਲੈਂਜਿੰਗ ਜਿਹੜਾ ਉਹਦੋਂ ਹੋ ਜਾਂਦਾ ਹੈ ਹਾਂਜੀ ਉਹ ਤੇ ਹੈ ਸੀ ਉਦੋਂ ਤੇ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ ਤੇ ਲੇਕਿਨ ਜਦੋਂ ਕਰਾਊਨ ਮਿਲੇ ਉਦੋਂ ਕਿੰਦਾ ਦੀ ਮੂਮੈਂਟ ਸੀ ਉਹਦੋਂ ਤੇ ਕਿਵੇਂ ਕਹਾਂ ਡਿਸਕ੍ਰਾਈਬ ਕਰ ਸਕਦੇ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਇੰਦਾ ਹੀਰੋ ਟਾਈਮ ਮੈਨੂੰ ਤੇ ਇੱਕਦਮ ਅੱਖਾਂ ਚਤਰੂ ਆ ਗਈ ਕਿ ਮੈਂ ਵਾਕਈ ਫਸਟ ਅਨਰਅਪ ਬਣ ਗਈ ਆ